ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਵਿਸ਼ਾ ਹੈ ਸਮਾਜਿਕ ਵਿਗਿਆਨ। ਮਨਰੋਜ ਦਾ ਘਰ ਦੱਖਣ ਦਿਸ਼ਾ ਵਿੱਚ ਹੈ। ਉਸ ਨੇ ਆਪਣੇ ਘਰ ਤੋਂ ਸਕੂਲ ਤੱਕ ਜਾਣਾ ਹੈ। ਘਰ ਹੈ ਦੱਖਣ ਦਿਸ਼ਾ ਵਿੱਚ। ਪਹਿਲਾਂ ਕੁਝ ਦੂਰੀ ਤੱਕ ਚੱਲ ਕੇ ਆਪਣੇ ਖੱਬੇ ਪਾਸੇ ਵੱਲ ਮੁੜ ਜਾਂਦੀ ਹੈਗੀ ਆ ਅਤੇ ਫਿਰ ਸੱਜੇ ਪਾਸੇ ਵੱਲ ਮੁੜਦੀ ਹੈ। ਦੱਸੋ ਕਿ ਉਹਦਾ ਮੂੰਹ ਕਿਸ ਦਿਸ਼ਾ ਵੱਲ ਹੈ? ਠੀਕ ਹੈ ਜੀ, ਇਹ ਹੈਗੀ ਦੱਖਣ, ਇੱਕ ਦੂਜੇ ਦੇ ਆਪੋਜ਼ਿਟ ਹੁੰਦੀ ਹੈ ਦਿਸ਼ਾ, ਪੂਰਬ, ਪੱਛਮ, ਪੂਰਬ, ਪੱਛਮ, ਉੱਤਰ ਤੇ ਦੱਖਣ। ਹਾਂਜੀ, ਹੁਣ ਇਹਦਾ ਮੂੰਹ ਜਿਹੜਾ ਹੈਗਾ ਪੂਰਬ ਦਿਸ਼ਾ ਦੇ ਵੱਲ ਹੈ, ਈਸਟ, ਵੈਸਟ, ਨਾਰਥ ਤੇ ਸਾਊਥ। ਹਾਂਜੀ, ਆਪਸ਼ਨ ਸਾਡਾ ਏ ਸਹੀ ਹੈ, ਪੂਰਬ ਦਿਸ਼ਾ। ਅਗਲਾ ਪ੍ਰਸ਼ਨ ਹੈ, ਸੁਨੀਤਾ ਦੇ ਗੁਆਂਢ ਵਿੱਚ ਇੱਕ ਇਕੱਲੀ ਬਜ਼ੁਰਗ ਮਾਤਾ ਮਹਿਲਾ ਰਹਿੰਦੀ ਹੈ। ਉਹ ਪਿੰਡ ਦੀ ਡਿਸਪੈਂਸਰੀ ਵਿੱਚ ਜਾਣਾ ਚਾਹੁੰਦੀ ਹੈ। ਇਸ ਲਈ ਉਹ ਸੁਨੀਤਾ ਤੋਂ ਮਦਦ ਮੰਗਦੀ ਹੈ ਕਿ ਉਹ ਉਸ ਨੂੰ ਡਿਸਪੈਂਸਰੀ ਲੈ ਜਾਵੇ। ਅਜਿਹੀ ਸਥਿਤੀ ਵਿੱਚ ਸੁਨੀਤਾ ਨੂੰ ਕੀ ਕਰਨਾ ਚਾਹੀਦਾ ਹੈ? ਠੀਕ ਹੈ ਜੀ, ਸੁਨੀਤਾ ਨੂੰ ਮਨ੍ਹਾ ਕਰ ਦੇਣਾ ਚਾਹੀਦਾ ਹੈ। ਸੁਨੀਤਾ ਨੂੰ ਉਸ ਨੂੰ ਗੱਲ ਨੂੰ ਨਜ਼ਰਅੰਦਾਜ਼ ਕਰਕੇ ਉੱਥੋਂ ਚਲਾ ਜਾਣਾ ਚਾਹੀਦਾ ਹੈ। ਸੁਨੀਤਾ ਨੂੰ ਉਸ ਬਜ਼ੁਰਗ ਔਰਤ ਨੂੰ ਡਿਸਪੈਂਸਰੀ ਲੈ ਕੇ ਜਾਣਾ ਚਾਹੀਦਾ ਹੈ। ਸੁਨੀਤਾ ਸੋਚੇਗੀ ਕਿ ਇਹ ਉਸ ਦੀ ਜ਼ਿੰਮੇਵਾਰੀ ਨਹੀਂ ਹੈ। ਹਾਂਜੀ, ਸਹੀ ਜਵਾਬ ਕੀ ਹੈ? ਸਮਾਜ ਦਾ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਬਜ਼ੁਰਗਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਸੁਨੀਤਾ ਨੂੰ ਉਸ ਬਜ਼ੁਰਗ ਔਰਤ ਨੂੰ ਡਿਸਪੈਂਸਰੀ ਲੈ ਕੇ ਜਾਣਾ ਚਾਹੀਦਾ ਹੈ। ਇਹ ਸਾਡਾ ਸਹੀ ਜਵਾਬ ਹੈ। ਅਗਲਾ ਪ੍ਰਸ਼ਨ ਹੈ, ਰਮਨ ਦੇ ਘਰ ਦੇ ਬਾਹਰ ਵਾਲੀ ਗਲੀ ਵਿੱਚ ਇੱਕ ਛਾਂਦਾਰ ਦਰੱਖਤ ਉੱਗਿਆ ਹੋਇਆ ਹੈ, ਜਿਸ ਨਾਲ ਰਾਹਗੀਰਾਂ ਨੂੰ ਗਲੀ ਵਿੱਚੋਂ ਲੰਘਣ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੋ ਰਹੀ। ਫਿਰ ਵੀ ਰਮਨ ਦਾ ਭਰਾ ਉਸ ਦਰੱਖਤ ਨੂੰ ਪੁੱਟਣਾ ਚਾਹੁੰਦਾ ਹੈ, ਪਰੰਤੂ ਰਮਨ ਵਾਤਾਵਰਣ ਪ੍ਰੇਮੀ ਹੋਣ ਕਾਰਨ ਇਸ ਦਰੱਖਤ ਨੂੰ ਪੁੱਟਣ ਵਿੱਚ ਸਹਿਮਤ ਨਹੀਂ ਹੈ। ਅਜਿਹੀ ਸਥਿਤੀ ਵਿੱਚ ਰਮਨ ਨੂੰ ਕੀ ਕਰਨਾ ਚਾਹੀਦਾ ਹੈ? ਆਪਣੇ ਭਰਾ ਦੀ ਗੱਲ ਮੰਨਦੇ ਹੋਏ ਦਰੱਖਤ ਪੁੱਟ ਦੇਣਾ ਚਾਹੀਦਾ ਹੈ। ਉਸ ਨੂੰ ਆਪਣੇ ਭਰਾ ਦੀ ਗੱਲ ਨਜ਼ਰਅੰਦਾਜ਼ ਕਰ ਦੇਣੀ ਚਾਹੀਦੀ ਹੈ। ਆਪਣੇ ਭਰਾ ਨੂੰ ਸਮਝਾਉਣਾ ਚਾਹੀਦਾ ਹੈ ਕਿ ਦਰੱਖਤ ਕੁਦਰਤ ਦੀ ਅਣਮੁੱਲੀ ਦੇਣ ਹਨ, ਇਹਨਾਂ ਨੂੰ ਕੱਟਣਾ ਨਹੀਂ ਚਾਹੀਦਾ। ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਆਪਣੇ ਭਰਾ ਨੂੰ ਉਹਨੂੰ ਕੀ ਕਰਨਾ ਚਾਹੀਦਾ? ਇਹਦਾ ਸਹੀ ਜਵਾਬ ਹੈਗਾ ਆ ਕਿ ਆਪਣੇ ਭਰਾ ਨੂੰ ਸਮਝਾਉਣਾ ਚਾਹੀਦਾ ਹੈ ਕਿ ਦਰੱਖਤ ਕੁਦਰਤ ਦੀ ਅਣਮੁੱਲੀ ਦਾਤ ਹਨ ਅਤੇ ਇਹਨਾਂ ਨੂੰ ਕੱਟਣਾ ਨਹੀਂ ਚਾਹੀਦਾ।
ਅਗਲਾ ਪ੍ਰਸ਼ਨ ਹੈ, ਸਕੂਲ ਵਿੱਚ ਅਧਿਆਪਕ ਜਿਹੜੇ ਹੈਗੇ ਆ ਕਲਾ ਉਤਸਵ ਮੁਕਾਬਲੇ ਦੇ ਲਈ ਭੰਗੜੇ ਦੀ ਤਿਆਰੀ ਕਰਵਾ ਰਹੇ ਹਨ। ਇਸ਼ਨੂਰ ਜੋ ਪੜ੍ਹਾਈ ਵਿੱਚ ਹੁਸ਼ਿਆਰ ਹੈ, ਉਸ ਨੂੰ ਵੀ ਇਸ ਪੇਸ਼ਕਾਰੀ ਲਈ ਅਧਿਆਪਕ ਚੁਣ ਲੈਂਦੇ ਹਨ, ਪਰੰਤੂ ਇਸ਼ਨੂਰ ਨੇ ਅੱਜ ਤੱਕ ਕਦੇ ਵੀ ਕਿਸੇ ਪੇਸ਼ਕਾਰੀ ਵਿੱਚ ਹਿੱਸਾ ਨਹੀਂ ਲਿਆ। ਉਹ ਚਿੰਤਤ ਮਹਿਸੂਸ ਕਰ ਰਿਹਾ ਹੈ। ਤੁਸੀਂ ਉਸ ਦੀ ਚਿੰਤਾ ਨੂੰ ਕਿਵੇਂ ਦੂਰ ਕਰੋਗੇ? ਤੁਸੀਂ ਉਸ ਨਾਲ ਇਸ ਸੰਬੰਧੀ ਕੋਈ ਵੀ ਗੱਲ ਨਹੀਂ ਕਰੋਗੇ। ਤੁਸੀਂ ਉਸ ਨੂੰ ਉਤਸ਼ਾਹਿਤ ਕਰੋਗੇ ਅਤੇ ਅਭਿਆਸ ਕਰਨ ਸਮੇਂ ਉਸ ਦੀ ਮਦਦ ਕਰੋਗੇ। ਤੁਸੀਂ ਉਸ ਦੀ ਚਿੰਤਾ ਦਾ ਮਜ਼ਾਕ ਉਡਾਵੋਗੇ। ਤੁਸੀਂ ਉਸ ਨੂੰ ਸਲਾਹ ਦੇਵੋਗੇ ਕਿ ਉਹ ਭੰਗੜਾ ਟੀਮ ਵਿੱਚੋਂ ਆਪਣਾ ਨਾਮ ਵਾਪਸ ਲੈ ਲਵੇ। ਕੀ ਕਰੋਗੇ ਤੁਸੀਂ? ਹਾਂਜੀ, ਤੁਸੀਂ ਉਸ ਨੂੰ ਉਤਸ਼ਾਹਿਤ ਕਰੋਗੇ ਅਤੇ ਅਭਿਆਸ ਕਰਨ ਸਮੇਂ ਉਸ ਦੀ ਮਦਦ ਜਿਹੜੀ ਹੈਗੀ ਆ ਕਰੋਗੇ। ਠੀਕ ਹੈ ਜੀ, ਬੀ ਆਪਸ਼ਨ ਜਿਹੜਾ ਹੈਗਾ ਆ ਉਹ ਸਾਡਾ ਸਹੀ ਹੈ 46 ਦਾ। ਅਗਲਾ ਪ੍ਰਸ਼ਨ ਹੈ, ਸਕੂਲ ਵਿੱਚ ਧਰਤੀ ਦਿਵਸ ਮਨਾਇਆ ਜਾਣਾ ਹੈ। ਛੇਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਉਹਨਾਂ ਦੇ ਅਧਿਆਪਕ ਨੇ ਕਿਹਾ ਹੈ, ਇਸ ਦਿਵਸ ਉੱਪਰ ਉਹ ਮੁੜ ਵਰਤੋਂ ਯੋਗ ਪੁਰਾਣੀਆਂ ਅਣਵਰਤੀਆਂ ਚੀਜ਼ਾਂ ਦੀ ਵਰਤੋਂ ਕਰਕੇ ਕੁਝ ਨਵੀਆਂ ਚੀਜ਼ਾਂ ਬਣਾ ਕੇ ਲਿਆਉਣਗੇ। ਦੱਸੋ ਵਿਦਿਆਰਥੀ ਹੇਠ ਲਿਖਿਆਂ ਵਿੱਚੋਂ ਕੀ ਬਣਾਉਣਗੇ? ਪੁਰਾਣੀਆਂ ਪਲਾਸਟਿਕ ਦੀਆਂ ਬੋਤਲਾਂ ਦੀ ਵਰਤੋਂ ਕਰਦੇ ਹੋਏ ਫੁੱਲਦਾਨ ਬਣਾਉਣਗੇ, ਪੁਰਾਣੀ ਅਖਬਾਰਾਂ ਦੀ ਵਰਤੋਂ ਕਰਦੇ ਹੋਏ ਕਾਗਜ਼ ਦੇ ਫੁੱਲ ਬਣਾਉਣੇ, ਪੁਰਾਣੇ ਟੀਨ ਦੇ ਡੱਬੇ ਦੀ ਵਰਤੋਂ ਕਰਦੇ ਹੋਏ ਪੈਨਸਿਲ ਜਾਂ ਪੈਨ ਸਟੈਂਡ ਬਣਾਉਣਾ, ਜਾਂ ਫਿਰ ਉਪਰੋਕਤ ਸਾਰੇ। ਹਾਂਜੀ, ਇਹ ਸਾਰੀਆਂ ਹੀ ਪੁਰਾਣੀਆਂ ਚੀਜ਼ਾਂ ਦੀ ਵਰਤੋਂ ਕਰਕੇ ਕੀ ਆ ਸਾਰੀਆਂ ਚੀਜ਼ਾਂ ਬਣਾਈਆਂ ਜਾ ਸਕਦੀਆਂ ਹੈਗੀਆਂ ਆ। ਇਸ ਕਰਕੇ ਜਿਹੜਾ ਹੈਗਾ ਆ ਉਹ ਕੀ ਕਰਨਗੇ? ਉਪਰੋਕਤ ਸਾਰਾ ਸਾਰਾ ਕੰਮ ਕਰਨਗੇ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਕਥਨ ਊੜਾ, ਬੱਚਿਆਂ ਤੋਂ ਖਤਰੇ ਵਾਲੇ ਕੰਮ ਨਹੀਂ ਕਰਵਾਉਣੇ ਚਾਹੀਦੇ। ਕਥਨ ਐੜਾ, ਬੱਚਿਆਂ ਨੂੰ ਘਰ ਦੇ ਕਿਸੇ ਵੀ ਕੰਮ ਵਿੱਚ ਆਪਣੇ ਪਰਿਵਾਰ ਦੀ ਮਦਦ ਨਹੀਂ ਕਰਨੀ ਚਾਹੀਦੀ। ਗਲਤ ਕਿਹੜਾ ਹੈ ਇਹਦੇ ਵਿੱਚੋਂ? ਕਥਨ ਊੜਾ ਅਤੇ ਐੜਾ ਸਹੀ ਹਨ, ਕਥਨ ਊੜਾ ਅਤੇ ਐੜਾ ਗਲਤ ਹਨ, ਕਥਨ ਊੜਾ ਸਹੀ ਹੈ, ਐੜਾ ਗਲਤ ਹੈ, ਕਥਨ ਊੜਾ ਗਲਤ ਹੈ ਤੇ ਐੜਾ ਸਹੀ ਹੈ। ਇਹਨਾਂ ਵਿੱਚੋਂ ਕਿਹੜਾ ਸਹੀ ਆ, ਕਿਹੜਾ ਗਲਤ ਆ, ਅਸੀਂ ਜਿਹੜਾ ਹੈਗਾ ਆ ਇਹ ਦੱਸਣਾ ਹੈ। ਹਾਂਜੀ, ਇਹਦੇ ਵਿੱਚੋਂ ਪਹਿਲੀ ਗੱਲ ਹੈਗੀ ਆ ਵੀ ਖਤਰੇ ਵਾਲੇ ਕੰਮ ਬੱਚਿਆਂ ਤੋਂ ਨਹੀਂ ਕਰਵਾਉਣੇ ਚਾਹੀਦੇ। ਇਹਦਾ ਮਤਲਬ ਪਹਿਲਾ ਸਾਡਾ ਸਹੀ ਹੈ, ਦੂਸਰਾ ਜਿਹੜਾ ਸਾਡਾ ਗਲਤ ਹੈ। ਤੀਸਰਾ ਇਹਦੇ ਵਿੱਚੋਂ ਜਿਹੜਾ ਜਵਾਬ ਸਾਡਾ ਸਹੀ ਹੈ ਕਿ ਕਥਨ ਊੜਾ ਸਹੀ ਹੈ ਤੇ ਐੜਾ ਗਲਤ ਹੈ। 49 ਹੈ, ਇੱਕ ਵਿਦਿਆਰਥੀ ਹੋਣ ਦੇ ਨਾਤੇ ਤੁਸੀਂ ਆਪਣੇ ਸਕੂਲ ਦੇ ਪੌਦਿਆਂ ਦੀ ਕਿੱਦਾਂ ਦੇਖਭਾਲ ਜਿਹੜੀ ਹੈਗੀ ਆ ਕਰੋਗੇ?
ਪਹਿਲਾ, ਆਪਣੇ ਘਰ ਦੇ ਫੁੱਲਦਾਨ ਸਜਾਉਣ ਲਈ ਫੁੱਲਾਂ ਨੂੰ ਤੋੜਨਾ, ਪੌਦਿਆਂ ਨੂੰ ਨਿਯਮਿਤ ਤੌਰ 'ਤੇ ਪਾਣੀ ਦੇਣਾ ਅਤੇ ਉਹਨਾਂ ਦੀ ਦੇਖਭਾਲ ਕਰਨੀ, ਫੁੱਲਾਂ ਅਤੇ ਬੂਟਿਆਂ ਨੂੰ ਨਜ਼ਰਅੰਦਾਜ਼ ਕਰਨਾ ਕਿਉਂਕਿ ਇਹ ਤੁਹਾਡਾ ਕੰਮ ਨਹੀਂ ਹੈ, ਖੇਡਦੇ ਸਮੇਂ ਪੌਦਿਆਂ ਅਤੇ ਫੁੱਲਾਂ ਉੱਪਰ ਪੈਰ ਰੱਖਣੇ। ਇਹਦੇ ਵਿੱਚੋਂ ਸਹੀ ਜਵਾਬ ਹੈ ਪੌਦਿਆਂ ਨੂੰ ਜਿਹੜਾ ਹੈਗਾ ਆ ਨਿਯਮਿਤ ਤੌਰ 'ਤੇ ਪਾਣੀ ਦੇਣਾ ਅਤੇ ਉਹਨਾਂ ਦੀ ਦੇਖਭਾਲ ਕਰਨੀ ਬਣਦੀ ਹੈ। ਅਗਲਾ ਪ੍ਰਸ਼ਨ ਹੈ, ਜਮਾਤ ਵਿੱਚ ਅਧਿਆਪਕ ਨੇ ਦੱਸਿਆ ਕਿ ਜੰਗਲ ਜਿਹੜੇ ਹਨ ਸਾਡੇ ਜੀਵਨ ਲਈ ਅਤੇ ਵਾਤਾਵਰਨ ਸੰਤੁਲਨ ਬਣਾਈ ਰੱਖਣ ਲਈ ਬਹੁਤ ਜ਼ਰੂਰੀ ਹਨ। ਕੀ ਤੁਸੀਂ ਦੱਸ ਸਕਦੇ ਹੋ ਕਿ ਸਾਨੂੰ ਜੰਗਲ ਦੇ ਹੋਰ ਕਿਹੜੇ-ਕਿਹੜੇ ਲਾਭ ਹਨ? ਜੰਗਲ ਵਿੱਚ ਲੱਗੇ ਰੁੱਖਾਂ ਤੋਂ ਆਕਸੀਜਨ ਮਿਲਦੀ ਹੈ, ਜੰਗਲ ਸਾਨੂੰ ਲੱਕੜੀ ਅਤੇ ਜੜੀ ਬੂਟੀਆਂ ਦਿੰਦੇ ਹਨ, ਜੰਗਲ ਜਾਨਵਰਾਂ ਲਈ ਆਵਾਸ ਪ੍ਰਦਾਨ ਕਰਦੇ ਹਨ ਜਾਂ ਫਿਰ ਉਪਰੋਕਤ ਸਾਰੇ। ਹਾਂਜੀ, ਜੰਗਲ ਦੇ ਕੀ ਫਾਇਦੇ ਹੈਗੇ ਆ? ਸਾਰੇ ਫਾਇਦੇ ਹੈਗੇ ਆ। ਇਸ ਲਈ ਜਿੰਨੇ ਵੀ ਕਥਨ ਦਿੱਤੇ ਗਏ ਹਨ, ਉਹ ਸਾਰੇ ਲਾਭ ਵਾਲੇ ਹਨ, ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਤਰੀਕਾ ਲੁਪਤ ਹੋ ਰਹੀਆਂ ਪ੍ਰਜਾਤੀਆਂ ਨੂੰ ਬਚਾਉਣ ਦਾ ਸਹੀ ਤਰੀਕਾ ਨਹੀਂ ਹੈ? ਲੁਪਤ ਹੋ ਰਹੀਆਂ ਪ੍ਰਜਾਤੀਆਂ ਦਾ ਨਿਵਾਸ ਸਥਾਨ ਬਹਾਲ ਕਰਨਾ, ਲੁਪਤ ਹੋ ਰਹੀਆਂ ਪ੍ਰਜਾਤੀਆਂ ਦੀ ਕਾਨੂੰਨੀ ਸੁਰੱਖਿਆ ਨੂੰ ਯਕੀਨੀ ਬਣਾਉਣਾ, ਲੁਪਤ ਹੋ ਰਹੀਆਂ ਪ੍ਰਜਾਤੀਆਂ ਦਾ ਸ਼ਿਕਾਰ ਕਰਨਾ, ਲੁਪਤ ਹੋ ਰਹੀਆਂ ਪ੍ਰਜਾਤੀਆਂ ਦੀ ਸਾਂਭ ਸੰਭਾਲ ਪ੍ਰਤੀ ਜਾਗਰੂਕਤਾ ਪੈਦਾ ਕਰਕੇ। ਨਹੀਂ ਹੈ ਕਿਹੜਾ? ਗਲਤ ਵਾਲਾ, ਨੈਗੇਟਿਵ ਵਾਲਾ ਦੱਸਣਾ ਸੀ। ਇਹ ਹੈਗਾ ਆ ਕਿ ਲੁਪਤ ਹੋ ਰਹੀਆਂ ਪ੍ਰਜਾਤੀਆਂ ਦੀ ਸ਼ਿਕਾਰ ਕਰਨਾ, ਇਹ ਗਲਤ ਗੱਲ ਹੈ ਵੀ ਸ਼ਿਕਾਰ ਨਹੀਂ ਕਰਨਾ, ਉਹਨਾਂ ਦੀ ਸੰਭਾਲ ਕਰਨੀ ਹੈ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ ਸਮਾਜਿਕ ਵਿਗਿਆਨ। ਸਮਾਜ ਵਿੱਚ ਹਰ ਇਨਸਾਨ ਦੀ ਇੱਕ ਵੱਖਰੀ ਹੋਂਦ ਹੁੰਦੀ ਹੈ। ਤੁਸੀਂ ਸਮੁਦਾਇ ਦੇ ਇੱਕ ਜ਼ਿੰਮੇਵਾਰ ਮੈਂਬਰ ਹੋ। ਸਮੁਦਾਇ ਦੇ ਇੱਕ ਜ਼ਿੰਮੇਵਾਰ ਮੈਂਬਰ ਹੋਣ ਦੇ ਨਾਤੇ ਤੁਹਾਡੀ ਸਮੁਦਾਇ ਪ੍ਰਤੀ ਕੀ ਜ਼ਿੰਮੇਵਾਰੀ ਬਣਦੀ ਹੈ? ਸਮਾਜ ਦੇ ਪ੍ਰਤੀ ਤੁਹਾਡੀ ਕੀ ਜ਼ਿੰਮੇਵਾਰੀ ਹੈ? ਹਾਂਜੀ, ਆਪਸ਼ਨ ਸਾਡੇ ਕੋਲ ਦਿੱਤੇ ਗਏ ਹਨ ਚਾਰ। ਪਹਿਲਾ ਹੈ ਦੂਜਿਆਂ ਦੀਆਂ ਜ਼ਰੂਰਤਾਂ ਵੱਲ ਧਿਆਨ ਨਾ ਦੇਣਾ, ਦੂਸਰਾ ਹੈ ਉਹ ਕੰਮ ਕਰਨੇ ਜਿਸ ਵਿੱਚ ਸਮਾਜਿਕ ਭਲਾਈ ਸ਼ਾਮਲ ਹੋਵੇ, ਤੀਸਰਾ ਗੁਆਂਢੀਆਂ ਅਤੇ ਸਮਾਜਿਕ ਸਮੂਹਾਂ ਨਾਲ ਦੂਰੀ ਬਣਾ ਕੇ ਰੱਖਣਾ, ਚੌਥਾ ਸਮਾਜਿਕ ਭਲਾਈ ਨਾਲੋਂ ਨਿੱਜੀ ਹਿੱਤਾਂ ਨੂੰ ਤਰਜੀਹ ਦੇਣਾ। ਪਹਿਲਾ ਹੈ ਕਿ ਦੂਜਿਆਂ ਦੀਆਂ ਜ਼ਰੂਰਤਾਂ ਵੱਲ ਧਿਆਨ ਨਹੀਂ ਦੇਣਾ, ਗਲਤ ਹੈ, ਸਾਨੂੰ ਸਾਰਿਆਂ ਦੀ ਜ਼ਰੂਰਤਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਗੁਆਂਢੀਆਂ ਅਤੇ ਸਮਾਜਿਕ ਸਮੂਹਾਂ ਨਾਲ ਦੂਰੀ ਬਣਾ ਕੇ ਰੱਖਣਾ, ਇਹ ਵੀ ਗਲਤ ਹੈ ਜੀ। ਸਮਾਜਿਕ ਭਲਾਈ ਨਾਲੋਂ ਨਿੱਜੀ ਹਿੱਤਾਂ ਨੂੰ ਤਰਜੀਹ ਦੇਣਾ ਮਤਲਬ ਸਿਰਫ ਆਪਣਾ ਹੀ ਫਾਇਦਾ ਸੋਚਣਾ, ਇਹ ਵੀ ਗਲਤ ਹੈ ਜੀ। ਸਹੀ ਆਪਸ਼ਨ ਸਾਡਾ ਜਿਹੜਾ ਹੈਗਾ ਆ ਉਹ ਹੈ ਦੂਸਰਾ, ਉਹ ਕੰਮ ਕਰਨੇ ਜਿਸ ਵਿੱਚ ਸਮਾਜਿਕ ਭਲਾਈ ਸ਼ਾਮਲ ਹੋਵੇ, ਕਿ ਸਾਰਿਆਂ ਦਾ ਭਲਾ ਸੋਚਣਾ ਹੈ, ਸਾਰਿਆਂ ਦਾ ਭਲਾ ਕਰਨਾ ਹੈ। ਅਗਲਾ ਪ੍ਰਸ਼ਨ ਹੈ, ਪਰਿਵਾਰ ਸਮਾਜ ਦੀ ਮੁੱਢਲੀ ਸਮਾਜਿਕ ਇਕਾਈ ਹੈ, ਪਰੰਤੂ ਬੱਚਾ ਸਮਾਜ ਤੋਂ ਵੀ ਬਹੁਤ ਕੁਝ ਸਿੱਖਦਾ ਹੈ। ਉਹ ਕਿਹੜੀ ਸੰਸਥਾ ਹੈ ਜਿੱਥੇ ਬੱਚਾ ਪੜ੍ਹਨਾ, ਲਿਖਣਾ ਅਤੇ ਕਈ ਹੋਰ ਗੁਣ, ਜਿਵੇਂ ਕਿ ਅਨੁਸ਼ਾਸਨ, ਸਦਭਾਵਨਾ ਅਤੇ ਆਗਿਆ ਪਾਲਣ ਜਿਹੇ ਗੁਣਾਂ ਨੂੰ ਸਿੱਖਦਾ ਹੈ ਅਤੇ ਗ੍ਰਹਿਣ ਕਰਦਾ ਹੈ? ਚਾਰ ਆਪਸ਼ਨ ਦਿੱਤੇ ਹਨ: ਪਿੰਡ, ਰਾਜ, ਸਕੂਲ ਜਾਂ ਸ਼ਹਿਰ। ਹਾਂਜੀ, ਉਹ ਕਿਹੜੀ ਸੰਸਥਾ ਹੈ ਜਿੱਥੇ ਬੱਚਾ ਪੜ੍ਹਨਾ ਲਿਖਣਾ ਸਿੱਖਦਾ ਹੈ? ਇਹ ਸਾਰਿਆਂ ਨੂੰ ਪਤਾ ਹੈ। ਹਾਂਜੀ, ਸਕੂਲ। ਤੀਸਰਾ ਆਪਸ਼ਨ ਸਹੀ ਹੈ, ਸਕੂਲ। ਅਗਲਾ ਹੈ
ਤੀਸਰਾ ਪ੍ਰਸ਼ਨ, ਛੋਟੇ ਪਰਿਵਾਰ ਦੀ ਹੇਠ ਲਿਖੇ ਪਰਿਭਾਸ਼ਾਵਾਂ ਵਿੱਚੋਂ ਕਿਹੜੀ ਪਰਿਭਾਸ਼ਾ ਸਹੀ ਹੈ? ਛੋਟੇ ਪਰਿਵਾਰ ਦੀ ਪਰਿਭਾਸ਼ਾ ਅਸੀਂ ਦੱਸਣੀ ਹੈ। ਪਹਿਲਾ ਆਪਸ਼ਨ ਹੈ, ਉਹ ਪਰਿਵਾਰ ਜਿਸ ਵਿੱਚ ਮਾਪੇ, ਬੱਚੇ, ਦਾਦਾ ਦਾਦੀ ਅਤੇ ਹੋਰ ਰਿਸ਼ਤੇਦਾਰ ਸ਼ਾਮਲ ਹੁੰਦੇ ਹਨ। ਇੱਕ ਮਾਤਾ ਪਿਤਾ ਅਤੇ ਬੱਚਿਆਂ ਵਾਲਾ ਪਰਿਵਾਰ, ਇੱਕ ਪਰਿਵਾਰ ਜਿਸ ਵਿੱਚ ਇੱਕ ਮਾਤਾ ਪਿਤਾ ਅਤੇ ਉਹਨਾਂ ਦੇ ਸਾਰੇ ਵਿਆਹੇ ਬੱਚੇ ਸ਼ਾਮਲ ਹੁੰਦੇ ਹਨ, ਜਾਂ ਫਿਰ ਉਪਰੋਕਤ ਸਾਰੀਆਂ ਪਰਿਭਾਸ਼ਾਵਾਂ ਸਹੀ ਹਨ। ਛੋਟਾ ਪਰਿਵਾਰ, ਛੋਟਾ ਪਰਿਵਾਰ ਕਿਹੜਾ ਪਰਿਵਾਰ ਹੁੰਦਾ ਹੈ? ਉਹ ਪਰਿਵਾਰ ਜਿਸ ਵਿੱਚ ਇੱਕ ਮਾਤਾ ਪਿਤਾ ਅਤੇ ਬੱਚਿਆਂ ਵਾਲਾ ਪਰਿਵਾਰ, ਸਿਰਫ ਮਾਤਾ ਪਿਤਾ ਹੋਣ ਅਤੇ ਬੱਚੇ ਹੋਣ, ਉਹ ਪਰਿਵਾਰ ਛੋਟਾ ਪਰਿਵਾਰ ਅਖਵਾਉਂਦਾ ਹੈ। ਅਗਲਾ ਪ੍ਰਸ਼ਨ ਹੈ, ਹੇਠ ਲਿਖੀਆਂ ਲੋੜਾਂ ਵਿੱਚੋਂ ਮਨੁੱਖ ਦੀਆਂ ਮੁੱਢਲੀਆਂ ਲੋੜਾਂ ਵਿੱਚ ਕਿਸ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ? ਮੁੱਢਲੀਆਂ ਮਤਲਬ ਜਿਹੜੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ, ਜੋ ਬੇਸਿਕ ਨੀਡਸ ਹਨ: ਰੋਟੀ, ਕੱਪੜਾ, ਮਕਾਨ ਅਤੇ ਸਮਾਜਿਕ ਸਥਿਤੀ। ਮੁੱਢਲੀ ਲੋੜ ਨਹੀਂ ਹੈ। ਮੁੱਢਲੀ ਲੋੜ ਸਾਡੀ ਕਿਹੜੀ ਨਹੀਂ ਹੈ? ਜਿਸ ਚੀਜ਼ ਤੋਂ ਬਿਨਾਂ ਸਾਡਾ ਗੁਜ਼ਾਰਾ ਹੋ ਸਕਦਾ ਹੈ, ਉਹ ਹੈ ਸਮਾਜਿਕ ਸਥਿਤੀ। ਰੋਟੀ ਵੀ ਚਾਹੀਦੀ ਹੈ ਸਾਨੂੰ ਖਾਣ ਲਈ, ਪਹਿਨਣ ਲਈ ਕੱਪੜਾ ਚਾਹੀਦਾ ਹੈ, ਰਹਿਣ ਲਈ ਮਕਾਨ ਚਾਹੀਦਾ ਹੈ, ਪਰ ਤੁਹਾਡੀ ਸਮਾਜਿਕ ਸਥਿਤੀ ਮੁੱਢਲੀ ਲੋੜਾਂ ਵਿੱਚ ਸ਼ਾਮਲ ਨਹੀਂ ਹੈ। ਅਗਲਾ ਪ੍ਰਸ਼ਨ ਹੈ, ਤੁਹਾਡੇ ਪਿੰਡ ਦੀ ਪੰਚਾਇਤ ਪਿੰਡ ਵਿੱਚ ਇੱਕ ਮੈਡੀਕਲ ਕੈਂਪ ਦਾ ਆਯੋਜਨ ਕਰਨਾ ਚਾਹੁੰਦੀ ਹੈ। ਪਿੰਡ ਵਿੱਚ ਮੈਡੀਕਲ ਕੈਂਪ ਦਾ ਆਯੋਜਨ ਕਰਨ ਸਮੇਂ ਤੁਸੀਂ ਹੇਠ ਲਿਖਿਆਂ ਵਿੱਚੋਂ ਕਿਹੜੇ ਮਹੱਤਵਪੂਰਨ ਕਦਮ ਉਠਾਓਗੇ? ਪਹਿਲਾ, ਇੱਕ ਸੁਵਿਧਾਜਨਕ ਮਿਤੀ ਦੀ ਚੋਣ ਕਰਨਾ, ਮਤਲਬ ਉਹ ਤਰੀਕ ਨਿਸ਼ਚਿਤ ਕਰਨੀ, ਉਹ ਦਿਨ ਨਿਸ਼ਚਿਤ ਕਰਨਾ ਜਿਹਦੇ ਵਿੱਚ ਸਾਰੇ ਲੋਕ ਆਸਾਨੀ ਦੇ ਨਾਲ ਆ ਸਕਣ।
ਪਿੰਡ ਵਾਸੀਆਂ ਨੂੰ ਮੈਡੀਕਲ ਕੈਂਪ ਬਾਰੇ ਸੂਚਿਤ ਕਰਨਾ, ਚੰਗੇ ਡਾਕਟਰਾਂ ਦੀ ਟੀਮ ਦਾ ਪ੍ਰਬੰਧ ਕਰਨਾ ਜਾਂ ਫਿਰ ਉਪਰੋਕਤ ਸਾਰੇ। ਹਾਂਜੀ, ਅਸੀਂ ਤਰੀਕ ਵੀ ਦੱਸਾਂ ਵੀ ਕਿੰਨੀ ਤਰੀਕ ਨੂੰ ਕੈਂਪ ਲੱਗਣਾ ਆ, ਲੋਕਾਂ ਨੂੰ ਇਹਦੇ ਬਾਰੇ ਵਿੱਚ ਜਾਣਕਾਰੀ ਦੇਣੀ ਪੈਣੀ ਆ, ਡਾਕਟਰਾਂ ਦੀ ਟੀਮ ਚੰਗੀ ਹੋਣੀ ਚਾਹੀਦੀ ਆ। ਸਾਰੇ ਜਿਹੜੇ ਪੁਆਇੰਟ ਹੈਗੇ ਸਾਡੇ ਸਹੀ ਹੈਗੇ ਆ ਅਤੇ ਇਹਦਾ ਸਹੀ ਆਨਸਰ ਬਣਦਾ ਹੈ ਕਿ ਉਪਰੋਕਤ ਸਾਰੇ। ਠੀਕ ਆ ਜੀ, ਉਪਰੋਕਤ ਸਾਰੇ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਪਹਿਲਾ ਹੈ ਕਥਨ ਹੈ, ਜਨਸੰਖਿਆ ਦੇ ਵਧਣ ਨਾਲ ਪਰਿਵਾਰਾਂ ਦੇ ਸਮੂਹ ਹੋਰ ਵੱਡੇ ਹੋਣ ਲੱਗੇ। ਦੂਸਰਾ ਹੈ, ਧਾਤਾਂ ਦੀ ਖੋਜ ਤੋਂ ਬਾਅਦ ਹਥਿਆਰ ਜਿਹੜੇ ਹੈਗੇ ਆ ਤਾਂਬੇ, ਕਾਂਸੇ ਅਤੇ ਲੋਹੇ ਦੇ ਬਣਾਏ ਜਾਣ ਲੱਗ ਪਏ। ਤੀਸਰਾ ਹੈ, ਪਿੰਡ ਬੱਚੇ ਦਾ ਮੁੱਢਲਾ ਅਤੇ ਪਹਿਲਾ ਸਮਾਜ ਹੈ। ਪਿੰਡ ਜਿਹੜਾ ਹੈਗਾ, ਇਹਦੇ ਵਿੱਚੋਂ ਕੀ ਹੈਗੇ ਆ ਕਿ ਕਿਹੜਾ ਇਹਨਾਂ ਵਿੱਚੋਂ ਕਥਨ ਸਹੀ ਆ? ਵੀ ਕਥਨ 2 ਤੇ 3 ਸਹੀ ਹਨ, ਕਥਨ ਜਿਹੜਾ ਹੈਗਾ ਆ ਪਹਿਲਾ ਤੇ ਤੀਜਾ ਸਹੀ ਹਨ, ਸਾਰੇ ਕਥਨ ਸਹੀ ਹਨ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਇਹਦਾ ਜਿਹੜਾ ਸਹੀ ਜਵਾਬ ਹੈ ਕਿ ਉਪਰੋਕਤ ਵਿੱਚੋਂ ਕੋਈ ਵੀ ਕਥਨ ਜਿਹੜਾ ਹੈਗਾ ਆ ਸਹੀ ਨਹੀਂ ਹੈ। ਅਗਲਾ ਪ੍ਰਸ਼ਨ ਹੈ, ਕਾਲਮ 1 ਅਤੇ 2 ਦਾ ਵਿਸ਼ਲੇਸ਼ਣ ਕਰੋ ਅਤੇ ਹੇਠਾਂ ਦਿੱਤੇ ਵਿਕਲਪਾਂ ਦੀ ਮਦਦ ਨਾਲ ਸਹੀ ਮਿਲਾਨ ਕਰੋ। ਮੈਚਿੰਗ ਕਰਨੇ ਹਨ ਵੀ ਕਿਹੜਾ ਸਾਡਾ ਸਹੀ ਜਿਹੜਾ ਹੈਗਾ ਜਵਾਬ ਬਣਦਾ ਹੈ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆ, ਹਾਂਜੀ, ਪਰਿਵਾਰ ਕੀ ਹੈ? ਪਰਿਵਾਰ ਜਿਹੜਾ ਹੈਗਾ ਆ ਉਹ ਬੱਚੇ ਦਾ ਮੁੱਢਲਾ ਸਮਾਜ ਹੈ। ਸਭ ਤੋਂ ਪਰਿਵਾਰ ਵਿੱਚੋਂ ਬੱਚਾ ਸਾਰਾ ਕੁਝ ਸਿੱਖਦਾ ਹੈ। ਦੂਸਰਾ ਹੈ ਜਨਸੰਖਿਆ ਦਾ ਵਾਧਾ। ਜਨਸੰਖਿਆ ਦੇ ਵਧਣ ਨਾਲ ਕੀ ਹੁੰਦਾ ਹੈ? ਸਮੁਦਾਇਕ ਜੀਵਨ ਦੇ ਵਿਕਾਸ ਵਿੱਚ ਵਾਧਾ ਹੁੰਦਾ ਹੈ। ਤੀਸਰਾ ਹੈ ਅੱਗ ਦੀ ਕਾਢ। ਅੱਗ ਦੀ ਕਾਢ ਨਾਲ ਕੀ ਹੋਇਆ? ਭੋਜਨ ਪਕਾ ਕੇ ਖਾਧਾ ਜਾਣ ਲੱਗਾ। ਠੀਕ ਹੈ ਜੀ, ਪਹਿਲੇ ਦਾ ਜਵਾਬ ਹੈ ਐੜਾ, ਦੂਸਰੇ ਦਾ ਹੈ ਊੜਾ ਅਤੇ ਤੀਸਰੇ ਦਾ ਹੈ ਈੜੀ। ਇਸ ਤਰ੍ਹਾਂ ਸਾਡਾ ਸਹੀ ਜਿਹੜਾ ਆਪਸ਼ਨ ਬਣਦਾ ਹੈਗਾ ਆ ਉਹ ਹੈ ਸਾਡਾ ਆਪਸ਼ਨ ਨੰਬਰ 3। ਅਗਲਾ ਪ੍ਰਸ਼ਨ ਹੈ, ਮਨਪ੍ਰੀਤ ਦੇ ਘਰ ਨੂੰ ਜਾਂਦੀ ਗਲੀ ਵਿੱਚ ਜਗ੍ਹਾ ਜਗ੍ਹਾ ਟੋਏ ਪਏ ਹੋਏ ਹਨ, ਨਾਲੀਆਂ ਵੀ ਟੁੱਟੀਆਂ ਹੋਈਆਂ ਹਨ। ਉਹ ਆਪਣੇ ਪਿੰਡ ਦੇ ਅਖੀਰ ਵਾਲੇ ਹਿੱਸੇ 'ਤੇ ਰਹਿੰਦਾ ਹੈ। ਉਸ ਨੂੰ ਆਪਣੇ ਘਰ ਆਉਣ ਜਾਣ ਵਿੱਚ ਸਮੱਸਿਆ ਆ ਰਹੀ ਹੈ। ਆਪਣੀ ਸਮੱਸਿਆ ਦੇ ਹੱਲ ਲਈ ਉਹ ਕਿਸ ਕੋਲ ਜਾਵੇਗਾ? ਸਰਪੰਚ, ਪੰਚਾਇਤ ਸਕੱਤਰ, MLA ਜਾਂ ਫਿਰ ਮੁੱਖ ਮੰਤਰੀ। ਪਿੰਡ ਵਿੱਚ ਰਹਿਣ ਵਾਲੇ ਲੋਕ ਆਪਣੀ ਸਮੱਸਿਆ ਦਾ ਨਿਪਟਾਰਾ ਕਰਨ ਦੇ ਲਈ ਸਰਪੰਚ ਕੋਲ ਜਾਂਦੇ ਹਨ। ਇਸ ਲਈ ਸਹੀ ਜਵਾਬ ਹੈ ਸਰਪੰਚ।
ਅਖੀਰਲਾ ਕੁਐਸਚਨ, ਮਨੋਜ ਦੇ ਪਿਤਾ ਜੀ ਪੰਚਾਇਤ ਸਕੱਤਰ ਹਨ। ਉਹ ਪੰਚਾਇਤ ਦੀ ਆਮਦਨ ਅਤੇ ਖਰਚ ਦਾ ਹਿਸਾਬ ਰੱਖਦਾ ਹੈ। ਉਹ ਆਪਣੀ ਰਿਪੋਰਟ ਤਿਆਰ ਕਰਕੇ ਕਿਸ ਅਧਿਕਾਰੀ ਨੂੰ ਦੇਵੇਗਾ? ਕਿਹੜੇ ਅਧਿਕਾਰੀ ਨੂੰ ਆਪਣਾ ਦੇਵੇਗਾ? ਡਿਪਟੀ ਕਮਿਸ਼ਨਰ, ਬਲਾਕ ਪੰਚਾਇਤ ਅਫਸਰ, ਸਰਪੰਚ ਜਾਂ ਫਿਰ ਮੁੱਖ ਮੰਤਰੀ। ਠੀਕ ਹੈ ਜੀ, ਪੰਚਾਇਤ ਦੇ ਕੰਮਾਂ ਦਾ ਹਿਸਾਬ ਕਿਤਾਬ ਜਿਹੜੇ ਅਧਿਕਾਰੀ ਨੂੰ ਦਿੱਤਾ ਜਾਂਦਾ ਹੈ, ਉਸ ਨੂੰ ਕਹਿੰਦੇ ਹਨ ਬਲਾਕ ਪੰਚਾਇਤ ਅਫਸਰ। ਠੀਕ ਹੈ ਜੀ, ਬਲਾਕ ਪੰਚਾਇਤ ਅਫਸਰ, ਆਪਸ਼ਨ ਨੰਬਰ ਤੁਹਾਡਾ ਦੂਸਰਾ ਸਹੀ ਹੈ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਹਾਂਜੀ, ਸਾਡਾ ਪ੍ਰਸ਼ਨ ਹੈ, ਨਾਲ ਦਿੱਤੀ ਤਸਵੀਰ ਨੂੰ ਧਿਆਨ ਨਾਲ ਦੇਖੋ ਅਤੇ ਦੱਸੋ ਕਿ ਤਸਵੀਰ ਵਿੱਚ ਕਿਸ ਪ੍ਰਕਾਰ ਦੇ ਵਿਵਹਾਰ ਨੂੰ ਦਰਸਾਇਆ ਗਿਆ ਹੈ। ਦੇਖੋ, ਇਹ ਤਸਵੀਰ ਹੈ, ਇਹਦੇ ਵਿੱਚ ਕੀ ਹੈ? ਇੱਕ ਬੱਚਾ ਸਾਈਕਲ ਤੋਂ ਡਿੱਗਿਆ ਹੈ, ਉਹਦੇ ਸੱਟ ਲੱਗ ਗਈ ਹੈ ਤੇ ਦੂਸਰਾ ਬੱਚਾ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੂੰ ਹੈਲਪ ਕਰ ਰਿਹਾ ਉੱਠਣ ਦੇ ਵਿੱਚ। ਤਸਵੀਰ ਵਿੱਚ ਕੀ ਦਿਖਾਇਆ ਗਿਆ ਹੈ? ਧੱਕੇ ਮੁੱਕੀ ਵਾਲਾ ਵਿਵਹਾਰ ਦਰਸਾਇਆ ਗਿਆ ਹੈ, ਇੱਕ ਦੂਜੇ ਦੀ ਮਦਦ ਵਾਲਾ ਦਰਸਾਇਆ ਗਿਆ ਹੈ, ਗੁੱਸੇ ਵਾਲਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਇਹਦੇ ਵਿੱਚ ਦੇਖੋ ਜੀ, ਬੱਚਾ ਮਦਦ ਕਰ ਰਿਹਾ ਹੈ ਤਾਂ ਬੱਚੇ ਦਾ ਵਿਵਹਾਰ ਕਿਹੜਾ ਦਿਖਾਇਆ ਗਿਆ ਹੈ? ਇੱਕ ਦੂਸਰੇ ਦੀ ਮਦਦ ਵਾਲਾ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਕਥਨਾਂ ਵਿੱਚੋਂ ਦੱਸੋ ਕਿ ਕਿਹੜਾ ਕਥਨ ਭਾਰਤ ਵਿੱਚ ਅਨੇਕਤਾ ਵਿੱਚ ਏਕਤਾ ਨੂੰ ਵਧੀਆ ਤਰੀਕੇ ਨਾਲ ਬਿਆਨ ਕਰਦਾ ਹੈ। ਅਨੇਕਤਾ ਵਿੱਚ ਏਕਤਾ। ਅਨੇਕਤਾ ਦਾ ਮਤਲਬ ਹੁੰਦਾ ਹੈ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਹਨ, ਪਰ ਉਹਨਾਂ ਦੇ ਵਿੱਚ ਏਕਤਾ ਦੇਖਣ ਨੂੰ ਮਿਲਦੀ ਹੈ। ਪਹਿਲਾ ਹੈ, ਭਾਰਤ ਵਿੱਚ ਸਿਰਫ ਇੱਕ ਭਾਸ਼ਾ ਬੋਲੀ ਜਾਂਦੀ ਹੈ। ਭਾਰਤ ਵਿੱਚ ਵੱਖ-ਵੱਖ ਧਰਮਾਂ, ਸੱਭਿਆਚਾਰਾਂ ਅਤੇ ਭਾਸ਼ਾਵਾਂ ਦੇ ਲੋਕ ਆਪਸੀ ਪਿਆਰ ਅਤੇ ਭਾਈਚਾਰਕ ਭਾਵਨਾ ਨਾਲ ਮਿਲ ਕੇ ਰਹਿੰਦੇ ਹਨ। ਤੀਸਰਾ, ਸਾਰੇ ਭਾਰਤ ਵਿੱਚ ਇੱਕੋ ਜਿਹੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਮਿਲਦੀਆਂ ਹਨ। ਚੌਥਾ, ਭਾਰਤ ਵਿੱਚ ਸਾਰੇ ਧਰਮਾਂ ਦੇ ਲੋਕ ਸਿਰਫ ਇੱਕ ਤਿਉਹਾਰ ਮਨਾਉਂਦੇ ਹਨ। ਹਾਂਜੀ, ਇਹਦਾ ਸਹੀ ਜਵਾਬ ਕੀ ਹੈ? ਅਨੇਕਤਾ ਵਿੱਚ ਏਕਤਾ ਨੂੰ ਦਰਸਾਉਣ ਵਾਲਾ ਵਾਕ ਕਿਹੜਾ ਹੈ? ਭਾਰਤ ਵਿੱਚ ਵੱਖ-ਵੱਖ ਧਰਮਾਂ, ਸੱਭਿਆਚਾਰਾਂ ਅਤੇ ਭਾਸ਼ਾਵਾਂ ਦੇ ਲੋਕ ਆਪਸੀ ਪਿਆਰ ਅਤੇ ਭਾਈਚਾਰਕ ਭਾਵਨਾ ਨਾਲ ਮਿਲ ਕੇ ਰਹਿੰਦੇ ਹਨ। ਅਗਲਾ ਪ੍ਰਸ਼ਨ, ਭਾਰਤ ਦੇ ਨਕਸ਼ੇ ਵਿੱਚ ਇੱਕ ਛਾਇਆਦਾਰ ਰਾਜ ਦਿਖਾਈ ਦੇ ਰਿਹਾ ਹੈ, ਇਸ ਰਾਜ ਦੀ ਪਹਿਚਾਣ ਕਰੋ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਹਿੰਦੇ ਛਾਇਆਦਾਰ ਰਾਜ ਦਿਖਾਈ ਦੇ ਰਿਹਾ ਹੈ, ਉਹਦੀ ਅਸੀਂ ਪਹਿਚਾਣ ਕਰਨੀ ਹੈ। ਜਿਹਦੇ ਇਹ ਵਾਲਾ ਜਗ੍ਹਾ ਦੱਸਣੀ ਆ ਵੀ ਇਹ ਰਾਜ ਕਿਹੜਾ ਹੈ, ਮਹਾਰਾਸ਼ਟਰ ਹੈ, ਹਰਿਆਣਾ ਹੈ, ਮੱਧ ਪ੍ਰਦੇਸ਼ ਹੈ ਜਾਂ ਫਿਰ ਉੱਤਰ ਪ੍ਰਦੇਸ਼ ਹੈ। ਹਾਂਜੀ, ਇਹਦਾ ਜਿਹੜਾ ਸਹੀ ਜਵਾਬ ਹੈ ਉਹ ਹੈ, ਇਹ ਰਾਜ ਹੈ ਸਾਡਾ ਉੱਤਰ ਪ੍ਰਦੇਸ਼। ਠੀਕ ਹੈ ਜੀ, ਅਗਲਾ ਪ੍ਰਸ਼ਨ ਹੈ, ਵੈਦਿਕ ਕਾਲ ਵਿੱਚ ਲੋਕ ਜਿਹੜੇ ਸੀਗੇ, ਉਹ ਕੁਦਰਤੀ ਸ਼ਕਤੀਆਂ ਦੀ ਪੂਜਾ ਕਰਦੇ ਸਨ। ਕੁਦਰਤੀ ਸ਼ਕਤੀਆਂ ਨੂੰ ਉਹਨਾਂ ਨੇ ਦੇਵੀ ਦੇਵਤਿਆਂ ਦਾ ਨਾਂ ਦਿੱਤਾ ਹੋਇਆ ਸੀ। ਇਹਨਾਂ ਦੇ ਸਨਮਾਨ ਵਿੱਚ ਜੱਗ ਕੀਤੇ ਜਾਂਦੇ ਸਨ। ਕੀ ਤੁਸੀਂ ਜਾਣਦੇ ਹੋ ਕਿ ਵੈਦਿਕ ਕਾਲ ਦੌਰਾਨ ਵਰਖਾ ਦੇ ਦੇਵਤੇ ਨੂੰ ਕੀ ਨਾਮ ਦਿੱਤਾ ਗਿਆ ਸੀ? ਇੰਦਰ, ਵਰੁਣ, ਅਦਿਤੀ ਜਾਂ ਪੂਸ਼ਣ? ਵਰਖਾ ਦਾ ਦੇਵਤਾ ਜਿਹੜਾ ਸੀਗਾ, ਉਹਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ? ਕੀ ਨਾਮ ਦਿੱਤਾ ਹੋਇਆ ਸੀ? ਹਾਂਜੀ, ਉਹਨੂੰ ਕਹਿੰਦੇ ਸੀਗੇ ਇੰਦਰ। ਅਗਲਾ ਪ੍ਰਸ਼ਨ ਹੈ, ਭਾਰਤ ਦੇ ਨਕਸ਼ੇ ਵਿੱਚ, ਹਾਂਜੀ, ਸਾਡਾ ਪ੍ਰਸ਼ਨ ਹੈ, ਨਾਲ ਦਿੱਤੀ ਤਸਵੀਰ ਨੂੰ ਧਿਆਨ ਨਾਲ ਦੇਖੋ ਅਤੇ ਦੱਸੋ ਕਿ ਤਸਵੀਰ ਵਿੱਚ ਕਿਸ ਪ੍ਰਕਾਰ ਦੇ ਵਿਵਹਾਰ ਨੂੰ ਦਰਸਾਇਆ ਗਿਆ ਹੈ। ਦੇਖੋ, ਇਹ ਤਸਵੀਰ ਹੈ, ਇਹਦੇ ਵਿੱਚ ਕੀ ਹੈ? ਇੱਕ ਬੱਚਾ ਸਾਈਕਲ ਤੋਂ ਡਿੱਗਿਆ ਹੈ, ਉਹਦੇ ਸੱਟ ਲੱਗ ਗਈ ਹੈ ਤੇ ਦੂਸਰਾ ਬੱਚਾ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੂੰ ਹੈਲਪ ਕਰ ਰਿਹਾ ਉੱਠਣ ਦੇ ਵਿੱਚ। ਤਸਵੀਰ ਵਿੱਚ ਕੀ ਦਿਖਾਇਆ ਗਿਆ ਹੈ? ਧੱਕੇ ਮੁੱਕੀ ਵਾਲਾ ਵਿਵਹਾਰ ਦਰਸਾਇਆ ਗਿਆ ਹੈ, ਇੱਕ ਦੂਜੇ ਦੀ ਮਦਦ ਵਾਲਾ ਦਰਸਾਇਆ ਗਿਆ ਹੈ, ਗੁੱਸੇ ਵਾਲਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਇਹਦੇ ਵਿੱਚ ਦੇਖੋ ਜੀ, ਜੇ ਬੱਚਾ ਮਦਦ ਕਰ ਰਿਹਾ ਹੈ ਤਾਂ ਬੱਚੇ ਦਾ ਵਿਵਹਾਰ ਕਿਹੜਾ ਦਿਖਾਇਆ ਗਿਆ ਹੈ? ਇੱਕ ਦੂਸਰੇ ਦੀ ਮਦਦ ਵਾਲਾ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਕਥਨਾਂ ਵਿੱਚੋਂ ਦੱਸੋ ਕਿ ਕਿਹੜਾ ਕਥਨ ਭਾਰਤ ਵਿੱਚ ਅਨੇਕਤਾ ਵਿੱਚ ਏਕਤਾ ਨੂੰ ਵਧੀਆ ਤਰੀਕੇ ਨਾਲ ਬਿਆਨ ਕਰਦਾ ਹੈ। ਅਨੇਕਤਾ ਵਿੱਚ ਏਕਤਾ। ਅਨੇਕਤਾ ਦਾ ਮਤਲਬ ਹੁੰਦਾ ਹੈ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਹਨ, ਪਰ ਉਹਨਾਂ ਦੇ ਵਿੱਚ ਏਕਤਾ ਦੇਖਣ ਨੂੰ ਮਿਲਦੀ ਹੈ। ਪਹਿਲਾ ਹੈ, ਭਾਰਤ ਵਿੱਚ ਸਿਰਫ ਇੱਕ ਭਾਸ਼ਾ ਬੋਲੀ ਜਾਂਦੀ ਹੈ। ਭਾਰਤ ਵਿੱਚ ਵੱਖ-ਵੱਖ ਧਰਮਾਂ, ਸੱਭਿਆਚਾਰਾਂ ਅਤੇ ਭਾਸ਼ਾਵਾਂ ਦੇ ਲੋਕ ਆਪਸੀ ਪਿਆਰ ਅਤੇ ਭਾਈਚਾਰਕ ਭਾਵਨਾ ਨਾਲ ਮਿਲ ਕੇ ਰਹਿੰਦੇ ਹਨ। ਤੀਸਰਾ, ਸਾਰੇ ਭਾਰਤ ਵਿੱਚ ਇੱਕੋ ਜਿਹੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਮਿਲਦੀਆਂ ਹਨ। ਚੌਥਾ, ਭਾਰਤ ਵਿੱਚ ਸਾਰੇ ਧਰਮਾਂ ਦੇ ਲੋਕ ਸਿਰਫ ਇੱਕ ਤਿਉਹਾਰ ਮਨਾਉਂਦੇ ਹਨ। ਹਾਂਜੀ, ਇਹਦਾ ਸਹੀ ਜਵਾਬ ਕੀ ਹੈ? ਅਨੇਕਤਾ ਵਿੱਚ ਏਕਤਾ ਨੂੰ ਦਰਸਾਉਣ ਵਾਲਾ ਵਾਕ ਕਿਹੜਾ ਹੈ? ਭਾਰਤ ਵਿੱਚ ਵੱਖ-ਵੱਖ ਧਰਮਾਂ, ਸੱਭਿਆਚਾਰਾਂ ਅਤੇ ਭਾਸ਼ਾਵਾਂ ਦੇ ਲੋਕ ਆਪਸੀ ਪਿਆਰ ਅਤੇ ਭਾਈਚਾਰਕ ਭਾਵਨਾ ਨਾਲ ਮਿਲ ਕੇ ਰਹਿੰਦੇ ਹਨ। ਅਗਲਾ ਪ੍ਰਸ਼ਨ, ਭਾਰਤ ਦੇ ਨਕਸ਼ੇ ਵਿੱਚ ਇੱਕ ਛਾਇਆਦਾਰ ਰਾਜ ਦਿਖਾਈ ਦੇ ਰਿਹਾ ਹੈ, ਇਸ ਰਾਜ ਦੀ ਪਹਿਚਾਣ ਕਰੋ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਹਿੰਦੇ ਛਾਇਆਦਾਰ ਰਾਜ ਦਿਖਾਈ ਦੇ ਰਿਹਾ ਹੈ, ਉਹਦੀ ਅਸੀਂ ਪਹਿਚਾਣ ਕਰਨੀ ਹੈ। ਜਿਹਦੇ ਇਹ ਵਾਲਾ ਜਗ੍ਹਾ ਦੱਸਣੀ ਆ ਵੀ ਇਹ ਰਾਜ ਕਿਹੜਾ ਹੈ? ਮਹਾਰਾਸ਼ਟਰ ਹੈ, ਹਰਿਆਣਾ ਹੈ, ਮੱਧ ਪ੍ਰਦੇਸ਼ ਹੈ ਜਾਂ ਫਿਰ ਉੱਤਰ ਪ੍ਰਦੇਸ਼ ਹੈ। ਹਾਂਜੀ, ਇਹਦਾ ਜਿਹੜਾ ਸਹੀ ਜਵਾਬ ਹੈ, ਉਹ ਹੈ ਇਹ ਰਾਜ ਹੈ ਸਾਡਾ ਉੱਤਰ ਪ੍ਰਦੇਸ਼। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ, ਵੈਦਿਕ ਕਾਲ ਵਿੱਚ ਲੋਕ ਜਿਹੜੇ ਸੀਗੇ, ਉਹ ਕੁਦਰਤੀ ਸ਼ਕਤੀਆਂ ਦੀ ਪੂਜਾ ਕਰਦੇ ਸਨ। ਕੁਦਰਤੀ ਸ਼ਕਤੀਆਂ ਨੂੰ ਉਹਨਾਂ ਨੇ ਦੇਵੀ ਦੇਵਤਿਆਂ ਦਾ ਨਾਂ ਦਿੱਤਾ ਹੋਇਆ ਸੀ। ਇਹਨਾਂ ਦੇ ਸਨਮਾਨ ਵਿੱਚ ਜੱਗ ਕੀਤੇ ਜਾਂਦੇ ਸਨ। ਕੀ ਤੁਸੀਂ ਜਾਣਦੇ ਹੋ ਕਿ ਵੈਦਿਕ ਕਾਲ ਦੌਰਾਨ ਵਰਖਾ ਦੇ ਦੇਵਤੇ ਨੂੰ ਕੀ ਨਾਮ ਦਿੱਤਾ ਗਿਆ ਸੀ? ਇੰਦਰ, ਵਰੁਣ, ਅਦਿਤੀ ਜਾਂ ਪੂਸ਼ਣ? ਵਰਖਾ ਦਾ ਦੇਵਤਾ ਜਿਹੜਾ ਸੀਗਾ, ਉਹਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ? ਕੀ ਨਾਮ ਦਿੱਤਾ ਹੋਇਆ ਸੀ? ਹਾਂਜੀ, ਉਹਨੂੰ ਕਹਿੰਦੇ ਸੀਗੇ ਇੰਦਰ। ਅਗਲਾ ਪ੍ਰਸ਼ਨ ਹੈ, ਭਾਰਤ ਦੇ ਨਕਸ਼ੇ ਵਿੱਚ ਹਾਂਜੀ, ਭਾਰਤ ਦੇ ਨਕਸ਼ੇ ਵਿੱਚ ਜਿਹੜਾ ਛਾਇਆਦਾਰ ਰਾਜ, ਜਿੱਥੇ ਸਭ ਤੋਂ ਘੱਟ ਜਿਹੜੀ ਹੈਗੀ ਵਰਖਾ ਹੁੰਦੀ ਹੈਗੀ ਆ, ਉਸ ਦਾ ਕੀ ਨਾਮ ਹੈਗਾ ਆ? ਸਾਲਾਨਾ ਵਰਖਾ, ਉਹਦਾ ਨਾਮ ਹੈ ਰਾਜਸਥਾਨ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ, ਅੱਧੀ ਛੁੱਟੀ ਸਮੇਂ ਤੁਸੀਂ ਦੇਖਦੇ ਹੋ ਕਿ ਕੁਝ ਵਿਦਿਆਰਥੀ ਜਿਹੜੇ ਹਨ, ਉਹ ਖਾਣਾ ਖਾਣ ਤੋਂ ਬਾਅਦ ਖਾਣੇ ਵਾਲੇ ਕਾਗਜ਼ ਉੱਥੇ ਹੀ ਮੇਜ਼ ਉੱਪਰ ਜਾਂ ਇੱਧਰ ਉੱਧਰ ਸੁੱਟ ਰਹੇ ਹਨ। ਅਜਿਹੀ ਸਥਿਤੀ ਵਿੱਚ ਤੁਹਾਡਾ ਪਹਿਲਾ ਢੁਕਵਾਂ ਕਦਮ ਕੀ ਹੋਣਾ ਚਾਹੀਦਾ ਹੈ? ਤੁਸੀਂ ਵੇਖ ਕੇ ਨਜ਼ਰਅੰਦਾਜ਼ ਕਰੋਗੇ, ਕਿਉਂਕਿ ਇਹ ਤੁਹਾਡੀ ਜ਼ਿੰਮੇਵਾਰੀ ਨਹੀਂ ਹੈ। ਵਿਦਿਆਰਥੀਆਂ ਨੂੰ ਸਫਾਈ ਬਣਾਈ ਰੱਖਣ ਦੀ ਜ਼ਿੰਮੇਵਾਰੀ ਪ੍ਰਤੀ ਸੁਚੇਤ ਕਰੋਗੇ। ਵਿਦਿਆਰਥੀਆਂ ਨਾਲ ਲੜਾਈ ਝਗੜਾ ਕਰੋਗੇ। ਤੁਸੀਂ ਵੀ ਸਫਾਈ ਦੇ ਨਿਯਮਾਂ ਨੂੰ ਦੇਖਾ ਦੇਖੀ ਤੋੜਨਾ ਸ਼ੁਰੂ ਕਰ ਦੇਵੋਗੇ। ਹਾਂਜੀ, ਇਹਦਾ ਸਹੀ ਜਵਾਬ ਹੈ ਵਿਦਿਆਰਥੀਆਂ ਨੂੰ ਸਫਾਈ ਬਣਾਈ ਰੱਖਣ ਦੀ ਜ਼ਿੰਮੇਵਾਰੀ ਪ੍ਰਤੀ ਸੁਚੇਤ ਕਰੋਗੇ। ਵਿਦਿਆਰਥੀਆਂ ਨੂੰ ਦੱਸੋਗੇ, ਹਾਂ ਵੀ ਸਫਾਈ ਰੱਖਣੀ ਤੁਹਾਡੀ ਜ਼ਿੰਮੇਵਾਰੀ ਹੈ ਸਕੂਲ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਤਸਵੀਰ ਦਾ ਧਿਆਨ ਨਾਲ ਪ੍ਰੇਖਣ ਕਰੋ। ਪ੍ਰੇਖਣ ਦਾ ਮਤਲਬ ਹੈ ਉਹਨੂੰ ਦੇਖੋ, ਦੱਸੋ ਕਿ ਇਹ ਕਿਹੜੇ ਭੂ ਭਾਗ ਨਾਲ ਸੰਬੰਧਿਤ ਹੈ। ਤਸਵੀਰ ਦੇ ਵਿੱਚ ਕਿਹੜਾ ਭੂ ਭਾਗ ਦਿਖਾਇਆ ਗਿਆ ਹੈ? ਦੇਖੋ ਜੀ, ਤਸਵੀਰ ਦੇਖੋ ਧਿਆਨ ਦੇ ਨਾਲ ਤੇ ਭੂ ਭਾਗ ਦਾ ਦੱਸਣਾ ਕੀ ਹੈ ਵੀ ਇਹ ਪਠਾਰੀ ਆ, ਮੈਦਾਨੀ ਆ, ਪਹਾੜੀ ਆ ਜਾਂ ਸਮੁੰਦਰੀ ਹੈ। ਤੁਹਾਨੂੰ ਦੱਸਿਆ ਸੀ ਕਿ ਜਿਹੜੇ ਤਿਕੋਣ ਕਲਰ ਦੀ ਆਕ੍ਰਿਤੀ ਹੁੰਦੀ ਹੈ, ਉਹਨੂੰ ਕੀ ਕਿਹਾ ਜਾਂਦਾ ਹੈਗਾ ਆ? ਪਹਾੜ ਕਿਹਾ ਜਾਂਦਾ ਹੈ। ਇਸ ਲਈ ਇਹਦਾ ਸਹੀ ਜਵਾਬ ਜਿਹੜਾ ਹੈ, ਉਹ ਹੈ ਪਹਾੜੀ। ਅਗਲਾ ਪ੍ਰਸ਼ਨ ਹੈ, ਭਾਰਤ ਦੇ ਨਕਸ਼ੇ ਵਿੱਚ ਛਾਇਆਦਾਰ ਕੀਤੇ ਖੇਤਰ ਉਹ ਰਾਜ ਹਨ ਜੋ ਭਾਰਤ ਦੇ ਲੰਬੇ ਤੱਟਵਰਤੀ ਖੇਤਰ ਦਾ ਹਿੱਸਾ ਹਨ। ਹੇਠ ਦਿੱਤੇ ਰਾਜਾਂ ਵਿੱਚੋਂ ਉਸ ਰਾਜ ਦੀ ਪਹਿਚਾਣ ਕਰੋ ਜੋ ਤੱਟਵਰਤੀ ਖੇਤਰ ਦਾ ਹਿੱਸਾ ਨਹੀਂ ਹੈ। ਤੱਟਵਰਤੀ ਜਿਹੜਾ ਕਿ ਸਮੁੰਦਰ ਦੇ ਕਿਨਾਰਿਆਂ ਦੇ ਨਾਲ ਜਿੱਥੇ ਲੱਗਦਾ ਹੈ, ਉਹਨੂੰ ਕਹਿੰਦੇ ਤੱਟਵਰਤੀ। ਤੱਟ ਨਾਲ ਲੱਗਣ ਵਾਲੇ ਇਲਾਕੇ ਕੇਰਲ, ਗੁਜਰਾਤ, ਹਰਿਆਣਾ ਜਾਂ ਫਿਰ ਤਾਮਿਲਨਾਡੂ। ਹੁਣ ਇਹਨਾਂ ਦੇ ਵਿੱਚੋਂ ਕਿਹੜਾ ਰਾਜ ਹੈਗਾ ਆ ਜੋ ਤੱਟਵਰਤੀ ਖੇਤਰ ਦਾ ਹਿੱਸਾ ਨਹੀਂ ਹੈ?
ਹਾਂਜੀ, ਤਟਵਰਤੀ ਖੇਤਰ ਦਾ ਹਿੱਸਾ ਇਹਦੇ ਵਿੱਚੋਂ ਕਿਹੜਾ ਨਹੀਂ ਹੈਗਾ? ਉਹ ਹੈ ਹਰਿਆਣਾ। ਠੀਕ ਹੈ ਜੀ। ਇਹ ਜਿਹੜੇ ਸਾਰੇ ਇੱਥੇ ਇੱਧਰ ਇੱਧਰ, ਹਾਂਜੀ, ਇਹ ਸਾਰਾ ਜਿਹੜਾ ਹੈਗਾ ਪਾਣੀ ਦੇ ਨਾਲ ਲੱਗਦੇ ਇਲਾਕੇ ਆ, ਤੱਟ ਨਾਲ ਲੱਗਦੇ ਇਲਾਕੇ ਹੈਗੇ ਆ। ਜਿਹੜਾ ਹਰਿਆਣਾ ਹੈਗਾ ਆ, ਉਹ ਇਹਨਾਂ ਵਿੱਚ ਸ਼ਾਮਲ ਨਹੀਂ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਹੈ ਨਾ, ਤੁਹਾਨੂੰ ਪਤਾ ਇੱਥੇ ਜੋ ਵੀ ਆ। ਅਗਲਾ ਪ੍ਰਸ਼ਨ ਹੈ, ਦਿਖਾਈ ਦਿੱਤੀ ਤਸਵੀਰ ਬੁੱਧ ਧਰਮ ਦੇ ਸੰਸਥਾਪਕ ਗੌਤਮ ਬੁੱਧ ਦੀ ਤਸਵੀਰ ਹੈ ਇਹ। ਉਹ ਮਹਾਤਮਾ ਬੁੱਧ ਦੇ ਨਾਂ ਨਾਲ ਪ੍ਰਸਿੱਧ ਸਨ। ਕੀ ਤੁਸੀਂ ਉਹਨਾਂ ਦਾ ਅਸਲੀ ਨਾਮ ਜਾਣਦੇ ਹੋ? ਗੌਤਮ ਬੁੱਧ ਦਾ ਅਸਲੀ ਨਾਮ ਕੀ ਸੀ? ਸਿਧਾਰਥ, ਮਹਾਵੀਰ, ਵਰਧਮਾਨ ਜਾਂ ਫਿਰ ਮਹਾਦੇਵ? ਹਾਂਜੀ, ਉਹਨਾਂ ਦਾ ਜਿਹੜਾ ਅਸਲੀ ਨਾਮ ਜਿਹੜਾ ਸੀਗਾ ਉਹ ਕੀ ਸੀਗਾ? ਮਹਾਤਮਾ ਬੁੱਧ ਦਾ ਅਸਲੀ ਨਾਮ ਜਿਹੜਾ ਸੀ ਕੀ ਸੀ? ਸਿਧਾਰਥ। ਧੰਨਵਾਦ ਜੀ।